ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ, ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੋ ਗਿਆ ਜੀ ਮਾਰਨਿੰਗ ਦੇ ਇੱਥੇ ਪੌਣੇ ਕੁ ਛੇ ਦਾ, ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਉਧਰੋਂ ਨੀਰਾ ਚਾਰਾ ਕੇ ਆਪਾਂ ਪਾਤਾ ਤੇ ਬਸ ਬੌਕਰ ਮਾਰਨੀ ਜਾਂ ਕੂੜਾ ਸੁੱਟਣਾ, ਧਾਰਾਂ ਧੂਰਾਂ ਕੱਢ ਲੀਆਂ। ਇੱਧਰ ਵੀ ਮੈਂ ਘਿਓ ਕੱਢ ਲਿਆ ਤੇ ਜਿਹੜੇ ਸੁਬਾਹ ਵਾਲੇ ਤੇ ਆਪਣੇ ਦੁੱਧ ਵਾਲੇ ਸ਼ਾਮ ਵਾਲੇ ਭਾਂਡੇ ਹੁੰਦੇ ਆ ਉਹ ਮਾਂਜਦੇ, ਤੇ ਮਸ਼ੀਨ ਦੇ ਵਿੱਚ ਕੱਪੜੇ ਪਾ ਰੱਖੇ ਆਪਾਂ। ਤੇ ਐਂ ਹੁੰਦਾ ਜੀ, ਜੇ ਆਪਾਂ ਮਾੜਾ ਜਿਹਾ ਸੁਨੇਹਾ ਉੱਠ ਕੇ ਕੰਮ ਕਰ ਲਈਏ ਨਾ ਵਧੀਆ, ਨਾਲੇ ਤਾਂ ਬਾਹਲੀ ਭੱਜ ਨੱਸ ਨਹੀਂ ਹੁੰਦੀ ਹੈ ਨਾ, ਫਿਰ ਨਾਲੇ ਵੀ ਹੌਲੀ ਹੌਲੀ ਕੰਮ ਕਰੀ ਜਾਂਦੇ ਹਾਂ, ਭੱਜ ਨੱਸ ਨਹੀਂ ਹੁੰਦੀ। ਨਾਲੇ ਜੇ ਆਪਾਂ ਸੁਨੇਹਾ ਕੰਮ ਕਰ ਲਈਏ ਉਹੀ ਆਪਾਂ ਆਪਣਾ ਟਾਈਮ ਨਾਲ ਕੰਮ ਨਿਬੜ ਜਾਂਦਾ, ਫਿਰ ਬੰਦੇ ਦਾ ਨਾ ਦਿਨ ਦਿਨ ਵੀ ਵਧੀਆ ਨਿਕਲਦਾ, ਖੁਸ਼ ਖੁਸ਼ ਰਹਿੰਦਾ ਬੰਦਾ ਵੀ ਹਾਂ। ਜੇ ਆਪਾਂ ਲੇਟ ਉੱਠ ਕੇ ਕੰਮ ਕਰੀਏ ਫਿਰ ਹੋਰ ਹੀ ਘਬਰਾਹਟ ਜਿਹੀ ਹੋਈ ਜਾਂਦੀ ਆ, ਲੱਗਦਾ ਹਜੇ ਆਹ ਪਿਆ, ਆਹ ਰਹਿ ਗਿਆ, ਆਹ ਰਹਿ ਗਿਆ। ਤੇ ਥੋੜ੍ਹਾ ਜਿਹਾ ਜੇ ਅਰਲੀ ਮਾਰਨਿੰਗ ਥੋੜ੍ਹਾ ਜਿਹਾ ਜਲਦੀ ਉੱਠ ਕੇ, ਸਾਢੇ ਕੁ ਚਾਰ ਉੱਠੀ ਸੀ ਅੱਜ ਮੈਂ, ਤੇ ਐਂ ਕੰਮ ਕਰ ਲਈਏ ਤਾਂ ਨਾਲੇ ਤਾਂ ਬੰਦਾ ਆ ਬੰਦੇ ਦਾ ਆਪਦਾ ਮਨ ਖੁਸ਼ ਹੈ ਨਾ, ਨਾਲੇ ਕੰਮ ਵਧੀਆ ਸਹਿਜ ਮਤੇ ਨਾਲ ਹੌਲੀ ਹੌਲੀ ਹੋਈ ਜਾਂਦਾ। ਤੇ ਜੇ ਲੇਟ ਉੱਠਦੇ ਆ ਫਿਰ ਕਾਹਲ ਕਰਦੇ ਆ ਆਪਾਂ, ਆਹ ਰਹਿ ਗਿਆ ਹਜੇ ਆਹ ਕਰਨਾ, ਆਹ ਭੱਜੇ ਫਿਰਦੇ ਆ। ਤੇ ਚਲੋ ਜੀ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡੇ ਬਲੌਗ ਵੀਡੀਓ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚਲੋ ਜੀ ਆਪਾਂ ਕਰਦੇ ਆਂ। ਤੇ ਇੱਕ ਵੀਰੇ ਦਾ ਕਮੈਂਟ ਆਇਆ ਸੀ, ਪਤਾ ਨਹੀਂ ਭੈਣ ਸੀ ਕਿ, ਪਰ ਆਈਡੀ ਵੀਰ ਵੀਰ ਵੀਰੇ ਦੇ ਨਾਂ ਤੋਂ ਹੈ ਤੇ ਉਹਨਾਂ ਦਾ ਨਾਂ ਨਹੀਂ ਮੇਰੇ ਧਿਆਨ ਚ ਆਉਂਦਾ। ਉਹ ਕਹਿੰਦੇ ਵੀ ਭੈਣੇ ਤੁਸੀਂ ਮਾੜਾ ਜਿਹਾ ਆਪਦੇ ਫੇਸ ਦਾ ਧਿਆਨ ਰੱਖਿਆ ਕਰੋ, ਤੁਹਾਡੇ ਫੇਸ ਤੇ ਕਹਿੰਦੇ ਛਾਈ ਬਾਹਲੀਆਂ ਹੋ ਗਈਆਂ ਵੀਰੇ, ਛਾਈਆਂ ਛੂਈਆਂ ਵੀ ਹੋ ਗਈਆਂ ਤੇ ਉਧਰੋਂ ਆਹ ਫੁੰਸੀਆਂ ਫਾਂਸੀਆਂ ਨਿਕਲ ਦਾਗ ਜੇ ਬੱਲੇ ਪੈ ਗਏ, ਤੇ ਕੋਈ ਮੈਨੂੰ ਦੱਸ ਦਿਓ ਕੋਈ ਹੱਲ ਇਹਦਾ, ਕੋਈ ਕੋਈ ਮੈਂ ਕੋਈ ਕਰੀਮ ਵਗੈਰਾ ਦੱਸ ਦਿਓ ਹਨਾ। ਫਿਰ ਮੈਂ ਉਹ ਵੀਰਾ ਕਹਿੰਦਾ ਸੀ, ਕਹਿੰਦਾ ਤੁਸੀਂ ਵੀ ਸਨਸਕਰੀਮ ਲਾਇਆ ਕਰੋ ਵੀ ਤੁਸੀਂ ਧੁੱਪੇ ਜ਼ਿਆਦਾ ਕੰਮ ਕਰਦੇ ਹੋ। ਤੇ ਕੋਈ ਨਹੀਂ ਵੀਰੇ ਆਪਾਂ ਲੈ ਕੇ ਆਵਾਂਗੇ, ਬਾਕੀ ਕੋਈ ਵਧੀਆ ਦੱਸ ਦਿਓ ਹਨਾ, ਵੀ ਕੋਈ ਵਧੀਆ ਕੰਪਨੀ ਦੀ ਹੁੰਦੀ ਹੈ ਜਿਹੜੀ, ਉਹ ਦੱਸ ਦਿਓ ਵੀ ਆਪਾਂ ਕਿਹੜੀ ਲੈ ਕੇ ਆਈਏ। ਮੈਂ ਕਦੇ ਯੂਜ਼ ਨਹੀਂ ਕਰੀਆਂ, ਮੈਂ ਆਖਦਾ ਜਿਉਂ ਵਿਆਹ ਹੋਇਆ ਕਦੇ ਕੋਈ ਵੀ ਕਰੀਮ ਨਹੀਂ ਆਪਾਂ ਲਾਈ, ਬਸ ਜਿਵੇਂ ਹੈਗੇ ਆ ਉਵੇਂ ਉਵੇਂ ਤੁਰੇ ਫਿਰਦੇ ਆ ਤੇ ਕੰਮਾਂ ਕਾਰਾਂ 'ਚ। ਤੇ ਚਲੋ ਜੀ ਕਰਦੇ ਆ ਆਪਾਂ ਵੀਡੀਓ ਸ਼ੁਰੂ, ਤੇ ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ, ਇੱਥੇ ਮੈਂ ਲੱਗ ਫੇਰਨ ਲੱਗ ਗਈ ਸੀਗੀ ਬੋਕਰ, ਅਤੇ ਉੱਧਰਲਾ ਕੰਮ ਆਪਾਂ ਕੇਰਾਂ ਮੋਟਾ ਮੋਟਾ ਕਰਿਆ ਸੀ। ਮੈਂ ਭਾਂਡੇ ਟਿੰਡੇ ਚੱਕੇ ਸੀ ਜਿਹੜੇ ਹੁੰਦੇ ਆ ਆਪਣੇ, ਟੋਕਰਾ ਭਾਂਡਿਆਂ ਦਾ ਮਾਂਜਿਆ ਸੀ ਅਤੇ ਘਿਓ ਕੱਢਿਆ ਸੀ, ਕਿਉਂਕਿ ਫਿਰ ਮਧਾਣੀ ਤਾਂ ਆਪਾਂ ਜਦੋਂ ਚਾਹ ਕਰਦੇ ਹਾਂ ਉਹਦੀ ਲਾ ਦਿੰਦੇ ਹਾਂ, ਅਤੇ ਤਾਂ ਕਰਕੇ ਫਿਰ ਬਸ ਇੱਧਰ ਜੀ ਬੋਕਰ ਬੋਕਰ ਫੇਰ ਰਹੀ ਸੀ ਮੈਂ। ਅਤੇ ਥੋੜ੍ਹਾ ਜਲਦੀ ਉੱਠ ਕੇ ਕੰਮ ਕਰ ਲਈਏ ਨਾ ਜਦੋਂ, ਫਿਰ ਬੰਦੇ ਦਾ ਨਾਲੇ ਤਾਂ ਮਨ ਖੁਸ਼ ਰਹਿੰਦਾ, ਸਾਰਾ ਦਿਨ ਵਧੀਆ ਐਂ ਟੱਪ ਜਾਂਦਾ, ਵਧੀਆ ਖੁਸ਼ੀ ਖੁਸ਼ ਖੁਸ਼ ਰਹਿੰਦਾ ਬੰਦਾ। ਅਤੇ ਜੇ ਆਪਾਂ ਥੋੜ੍ਹਾ ਲੇਟ ਹੋ ਜਾਈਏ ਫਿਰ ਆਪਣਾ ਨਾ ਹੋਰ ਹੀ ਮਨ ਮਨ ਵੀ ਐਂ ਵਧੀਆ ਨਹੀਂ ਐਂ ਭੱਜਾਂ ਨੱਸੀ ਜਿਹੀ 'ਚ ਕੰਮ ਕਰੀ ਜਾਂਦੇ ਹਾਂ ਹੈ ਨਾ, ਹੋਰ ਹੀ ਘਬਰਾਹਟ ਜਿਹੀ ਹੋਣ ਲੱਗ ਜਾਂਦੀ, ਬੂਹਾ ਹਜੇ ਧੁੱਪ ਚੜ੍ਹ ਗਈ, ਹਜੇ ਆਹ ਪਿਆ, ਹਜੇ ਆਹ ਪਿਆ। ਜੇ ਆਪਾਂ ਵਧੀਆ ਸੁਨੇਹਾ ਉੱਠ ਲਈਏ ਫਿਰ ਉਹ ਸਹਿਜ ਮਤੇ ਨਾਲ ਕੰਮ ਵਧੀਆ ਹੌਲੀ ਹੌਲੀ ਹੋਈ ਜਾਂਦਾ, ਨਾਲੇ ਬੰਦੇ ਦਾ ਠੰਡੇ ਠੰਡੇ ਕੰਮ ਨੂੰ ਜੀਅ ਕਰਦਾ ਹੈ ਨਾ, ਨਾਲੇ ਸਾਰਾ ਦਿਨ ਵਧੀਆ ਟੱਪ ਜਾਂਦਾ, ਟਾਈਮ ਨਾਲ ਕੰਮ ਨਿਬੜ ਜਾਂਦਾ ਜਦੋਂ। ਅਤੇ ਲਓ ਜੀ ਇੱਥੇ ਫੇਰ ਕੇ ਬੌਕਰ ਅਤੇ ਮੰਮੀ ਨੇ ਬਾਹਰ ਫੇਰਤੀ ਸੀਗੀ, ਜਿੱਥੇ ਆਪਾਂ ਬਾਹਰ ਬੇਰੀਆਂ ਥੱਲੇ ਪਸ਼ੂ ਬੰਨ੍ਹਦੇ ਹੁੰਦੇ ਹਾਂ। ਅਤੇ ਫਿਰ ਮੰਮੀ ਨੇ ਟੋਕਾ ਬੱਠਲ ਭਰਤੇ ਸੀਗੇ ਜੀ ਗੋਹੇ ਦੇ, ਅਤੇ ਫਿਰ ਮੈਂ ਸਿੱਟਿਆ ਹੀ ਸੀਗੀ। ਬਸ ਕਦੇ ਮੰਮੀ ਭਰ ਦਿੰਦੇ ਆ ਜੀ, ਕਦੇ ਮੈਂ ਭਰ ਦਿੰਦੀ ਹਾਂ। ਸਾਨੂੰ ਆਏਂ ਨਹੀਂ ਕੋਈ ਵੀ ਹਾਂ ਵੀ ਮੈਂ ਸਿੱਟ ਕੇ ਆਉਣਾ ਜਾਂ ਵੀ ਮੰਮੀ ਨੇ ਬੱਟੂ ਬੱਠਲ ਭਰਨੇ ਆ। ਬਸ ਜਿਹੜਾ ਜਿਹਦੇ ਕੰਮ ਨਿਬੜ ਜਾਂਦਾ ਪਹਿਲਾਂ, ਜੇ ਮੈਂ ਘਰੇ ਜਲਦੀ ਬੋਕਰ ਮਾਰਦਾ, ਮੰਮੀ ਬਾਹਰ ਮਾਰਦੇ ਹੁੰਦੇ, ਫਿਰ ਮੈਂ ਭਰ ਦਿੰਦੀ ਹੁੰਦੀ ਹਾਂ। ਜੇ ਮੈਂ ਉੱਧਰ ਕਈ ਵਾਰੀ ਜਸ਼ਨ ਦੀ ਵਰਦੀ ਬਰੱਸ਼ ਬਰੁਸ਼ ਕਰਨ ਲੱਗ ਜਾਂ ਬੋਕਰ ਤੋਂ ਪਹਿਲਾਂ, ਫਿਰ ਇਹ ਤੋਂ ਬਾਅਦ ਮੰਮੀ ਉੱਧਰ ਮਾਰੇ ਹੁੰਦੇ ਬਾਹਰ, ਫਿਰ ਮੰਮੀ ਭਰ ਦਿੰਦੇ ਆ ਬੱਠਲ। ਅਤੇ ਬਸ ਸੱਸ ਨੂੰਹਾਂ ਮਿਲ ਕੇ ਜੀ ਕੰਮ ਕਰ ਲੈਂਦੇ ਹਾਂ ਹੈ ਨਾ, ਅਤੇ ਰਲ ਮਿਲ ਕੇ ਕੰਮ ਹੋ ਜਾਂਦਾ ਜੀ ਸਹੀ ਅਤੇ ਹੈ ਨਾ। ਇਹਦੇ ਵਰਗੀ ਰੀਸ ਹੈਗੀ, ਐਵੇਂ ਮਾੜੀ ਮਾੜੀ ਗੱਲ 'ਤੇ ਖਿਝੀ ਜਾਣਾ, ਮੈਂ ਨਹੀਂ ਐਂ ਕਰਨਾ, ਐਂ ਨਹੀਂ ਕਰਨਾ, ਇਹ ਗੱਲ 'ਚ ਕੋਈ ਤੁੱਕ ਨਹੀਂ ਹੁੰਦਾ। ਅਤੇ ਆ ਜੀ ਮੈਂ ਜਸ਼ਨ ਨੂੰ ਕਹਿ ਰਹੀ ਸੀ, ਤੇਰੇ ਡੈਡੀ ਨੇ ਢਾਲ ਬਣਾ ਤੀ, ਮੈਂ ਕਿਹਾ ਦੇਖ ਕਿੱਡੀ ਸੋਹਣੀ ਢਾਲ ਬਣਾਈ ਆ। ਅਤੇ ਇੱਥੇ ਕਹਿ ਰਿਹਾ ਸੀ ਜਸ਼ਨ, ਮੰਮੀ ਬਸ ਹੁਣ ਮੈਂ ਇੰਨੀ ਕੁ ਵੀਡੀਓ ਬਣਾਤੀ, ਹੁਣ ਮੈਂ ਖੇਤ ਜਾਊਂਗਾ। ਇਹਦੇ ਡੈਡੀ ਨੇ ਖੇਤ ਜਾਣਾ ਸੀ, ਕਹਿੰਦਾ ਮੈਂ ਡੈਡੀ ਨਾਲ ਖੇਤ ਜਾਊਂਗਾ। ਅਤੇ ਮੈਂ ਕਿਹਾ ਚੱਲ ਵਗ ਜਾ ਤੂੰ। ਅਤੇ ਬਸ ਜੀ ਗੋਹਾ ਮੰਮੀ ਭਰੀ ਜਾਂਦੇ ਆ ਬੱਠਲ, ਅਤੇ ਜਸ਼ਨੇ ਨੂੰ ਪੂਰੀ ਕਾਹਲ ਹੋਈ ਵੀ ਮੰਮੀ ਅੱਧਾ ਘੰਟਾ ਰਹਿ ਗਿਆ ਮੇਰੇ ਤਿਆਰ ਹੋਣ 'ਚ ਆਦਾ ਸਕੂਲ ਵਾਸਤੇ। ਕਹਿੰਦਾ ਮੈਂ ਪੈ ਖੇਤ ਵਗ ਜਾਂ ਡੈਡੀ ਨਾਲ ਵੀਹ ਕੁ ਮਿੰਟ, ਅਤੇ ਫਿਰ ਮੈਂ ਦਸ ਕੁ ਮਿੰਟ ਰਹਿੰਦੇ ਆ ਜਾਊਂਗਾ ਆਦਾ ਸੱਤ ਵੱਜਣ 'ਚ। ਇਹਦੇ ਜੀ ਸਾਢੇ ਕੁ ਸੱਤ ਜਾਂਦਾ ਹੁੰਦਾ ਇਹ। ਬਸ ਮੈਂ ਸੱਤ ਕੁ ਵਜੇ ਦੇ ਨਾਲ ਵੀ ਇਹਦਾ ਖਾ ਰੋਟੀ ਬਣਾਉਣ ਲੱਗ ਜਾਂਦੀ ਹੁੰਦੀ ਹਾਂ, ਇਹ ਨਹਾਉਣ ਲੱਗ ਜਾਂਦਾ ਹੁੰਦਾ। ਵਰਦੀ ਵੁਰਦੀ ਮੈਂ ਕਦੇ ਮੇਰੇ ਕੋਲ ਦਿਨੇ ਟਾਈਮ ਹੁੰਦਾ ਜਦੋਂ ਦਿਨੇ ਤਾਂ ਉਦੋਂ ਕਰ ਦਿੰਦੀ ਹੁੰਦੀ ਹਾਂ ਪ੍ਰੈਸ।
ਲਓ ਜੀ ਉੱਧਰਲਾ ਕੰਮ ਨਿਬੇੜਿਆ ਕਿਰਾ, ਤੇ ਮਸ਼ੀਨ ਨੂੰ ਕੱਪੜੇ ਧੋਤੇ ਗਏ ਸੀ, ਦੋ ਗੇੜੇ ਆ ਗਏ ਸੀ, ਤੇ ਹੁਣ ਜਿਹੜੇ ਹੋਰ ਆ ਖੇਤ ਵਾਲਿਆਂ ਦੇ ਉਹ ਪਾਵਾਂਗੇ ਕੇਰਾਂ ਘੱਟ ਮੈਲ ਵਾਲੇ ਧੋਤੇ ਗਏ।
ਅਤੇ
ਲਓ ਜੀ ਹੁਣ ਪੀਂਦੇ ਆਪਾਂ ਕੇਰਾਂ ਦੂਜੀ ਵਾਰ ਵਾਲੀ ਚਾਹ, ਫਿਰ ਮੈਂ ਕਰਦੀ ਹਾਂ ਜਸ਼ਨ ਨੂੰ ਤਿਆਰ। ਪੌਣੇ ਸੱਤ ਦਾ ਟਾਈਮ ਹੋ ਗਿਆ, ਉੱਧਰ ਪਸ਼ੂਆਂ ਵਾਲੇ ਕੰਮ 'ਤੇ ਘੰਟਾ ਪੌਣਾ ਘੰਟਾ ਲੱਗ ਜਾਂਦਾ ਜੀ ਮਾੜੇ ਮਾੜੇ ਨਾਲ। ਤੇ ਚਲੋ ਜੀ ਫਿਰ ਚਾਹ ਪੀਂਦੇ ਆਪਾਂ। ਲਓ ਜੀ ਆਪਾਂ ਪੀਣ ਲੱਗ ਗਏ ਚਾਹ। ਚਾਹ ਪੀ ਕੇ ਜਸ਼ਨ ਨੂੰ ਕਰਦੇ ਆ ਤਿਆਰ। ਐਡੇ ਐਡੇ ਸਿੰਗ ਹੋ ਗਏ ਗਾਂਆਂ ਦੇ ਹਨਾ,
ਹੋਰ ਕਾਲੀ ਫੋਟੋਆਂ ਦੇ ਵੱਡੇ ਲੱਗਦੇ ਆ ਇਹ ਤਿੱਖੇ ਵਾਲੇ ਚਿੱਟੀ
ਚਿੱਟੀ ਦੇ ਤਾਂ ਬਾਹਲੇ ਤਿੱਖੇ ਆ।
ਤਾਂ ਭਾਣੇ ਅੱਡੇ ਭੈੜੇ ਮਾਰਦੀ ਇਹ ਡਰਦੀ ਵੀ ਨਹੀਂ, ਉਹ ਡਰਤਾ ਜਾਂਦੀ ਹੈ।
ਹੂੰ, ਧੱਕਾ ਵਾਲਾ ਇਹਦਾ।
ਹੂੰ।
ਉਹਦੇ ਮੈਂ ਚੈੱਕ ਕਰਾਵਾਂਗੇ, ਚੈੱਕ ਕਰਾਵਾਂਗੇ।
ਚਿੱਟੀ ਨੂੰ।
ਹੋਰ ਮੈਂ ਕਹਾਂ ਮੇਰੇ ਪੰਜਾਹ ਸੱਠ ਖਤਮ ਹੋ ਗਈ।
ਹੂੰ।
ਅੱਗੇ ਤਾਂ ਪੰਜਾਹ ਰੁਪਏ ਚ ਕਰਦੇ,
ਪੰਜਾਹ ਚ ਕਰ ਦਿੰਦੇ ਸੀ ਅੱਗੇ ਤਾਂ ਦੇਖ।
ਹੁਣ ਪਤਾ ਨਹੀਂ। ਮੈਂ ਆਖਾਂਗੇ ਡਾਕਟਰ ਜੀ ਦਾ ਨੰਬਰ ਲਿਖ ਕੇ ਰੱਖ।
ਤੇ ਹੋਰ ਨਾਂ ਨਹੀਂ ਭਰਿਆ ਇਹਨੇ, ਕੱਲਾ ਨੰਬਰ ਆ ਉਹ।
ਮੈਂ ਤਾਂ ਇਹ ਨਹੀਂ ਪਤਾ ਹੈ ਕਿੱਥੇ ਉਹਦਾ, ਕਿਹੜੇ ਚ ਆ।
ਕੀ?
ਮੇਰੇ ਵਾਲੇ ਤੋਂ ਕਰਿਆ, ਮੇਰੇ ਵਾਲੇ ਚ ਹੈਗਾ।
ਤੇਰੇ ਵਾਲੇ ਦਾ ਪਤਾ ਨਹੀਂ, ਇਹਦੇ ਵਾਲੇ ਫੋਨ 'ਚ ਤਾਂ ਹੈਗਾ, ਨਾਂ ਨਹੀਂ ਭਰਿਆ ਇਹਨੇ। ਨਾ ਦੱਸੇ ਤਾਂ ਸਹੀ ਵੀ ਆਹ ਨੰਬਰ ਹੈ, ਫੇਰ ਹੀ ਪਤਾ ਲੱਗੂ।
ਤੂੰ ਭਰ ਦੇ, ਇਹਨੂੰ ਤਾਂ ਨਹੀਂ ਲੱਖਣ ਮੇਰੇ ਵਾਲੇ ਚ ਨਾ ਭਰ।
ਤੇਰੇ ਫੋਨ 'ਚ ਵੀ ਹੁਣ ਬਿਨਾਂ ਨਾਂ ਤੋਂ ਕਿੰਨੇ ਨੰਬਰ ਹੈ।
ਤੇ ਹੋਰ ਸਾਰੇ ਉਹ ਕੁਛ ਤਾਂ ਗੱਗੀ ਲਵਾਈ ਜਾਂਦਾ ਤੇ ਕੁਛ ਊਂ ਆਈ ਜਾਂਦੇ ਆ, ਕੋਈ ਬਿਨਾਂ ਨਾਂ ਤੋਂ, ਉਹ ਨਾਂ ਦਾ ਪਤਾ ਲੱਗਦਾ ਵੀ ਇਹ ਕਿਹਦੇ ਆ ਕਿਹਦੇ ਨਹੀਂ, ਸਾਰੇ ਕੱਟਣ ਵਾਲੇ ਆ ਪਰੇ।
ਹੂੰ। ਤੇ ਹੋਰ ਚਲੋ ਜੀ, ਜਸ਼ਨ ਨੂੰ ਕਰਦੇ ਹਾਂ ਆਪਾਂ ਤਿਆਰ। ਖੇਤ ਕੰਨੀ ਗਿਆ ਕਿਰਾਂ ਤਾਂ ਆਪਦੇ ਡੈਡੀ ਨਾਲ। ਖੇਤ ਦਾ ਬਾਹਲਾ ਕਰਦਾ ਜੀ ਲਾਹਾ। ਮੈਂ ਕਿਹਾ ਪੜ੍ਹ ਲਾ ਘੰਟਾ, ਖੋਲ ਲਾ ਕਾਪੀ। ਬਸ ਮੰਮੀ ਪੰਦਰਾਂ ਤਰੀਕ ਤੋਂ ਬਾਅਦ ਪੜੂੰਗਾ, ਪਤਾ ਨਹੀਂ ਪੰਦਰਾਂ ਤਰੀਕ ਨੂੰ ਕੀ ਆਖਦੇ ਮਹੂਰਤ ਨਿਕਲਣਾ। ਤੇ ਚਲੋ ਜੀ, ਕਰ ਲਈਏ ਆਪਾਂ ਉਹਨੂੰ ਤਿਆਰ, ਫੇਰ ਮਿਲਦੇ ਹਾਂ। ਲਓ ਜੀ, ਜਸ਼ਨ ਨੂੰ ਆਪਾਂ ਕਰਤਾ ਸਕੂਲ ਵਾਸਤੇ ਰੈਡੀ। ਹੁਣ ਤਾਂ ਆਪ ਹੀ ਤਿਆਰ ਹੋ ਜਾਂਦਾ ਜੀ ਇਹ, ਤੇ ਪਾਣੀ ਤਾਂ ਨਹੀਂ ਪਾ ਕੇ ਦੇਣਾ ਪੈਂਦਾ, ਬਾਕੀ ਰੈਡੀ ਹੋ ਜਾਂਦਾ। ਹੁਣ ਤਾਂ ਗੱਭਰੂ ਹੋ ਗਿਆ ਮੁੰਡਾ ਤੇਰਾਂ ਸਾਲ ਦਾ। ਬਾਲ ਪੁੱਤ ਬਾਹਲੇ ਵੱਡੇ ਨਹੀਂ ਹੋ ਗਏ ਤੇਰੇ? ਜੂੜਾ ਰੱਖ ਲੈ ਜਸ਼ਨ, ਜੂੜਾ ਰੱਖ ਲੈ।
ਠਹਿਰ ਕੇ ਰੱਖੂੰਗੀ।
ਠਹਿਰ ਕੇ ਰੱਖੂੰਗਾ।
ਤੇ ਠਹਿਰੇਗੀ ਮੰਮੀ ਜੇ ਕਟਾਉਣਾ ਗਈ।
ਹੂੰ। ਲਓ ਜੀ, ਮਿਲੋ ਆਪਣੇ ਜਸ਼ਨ। ਤੁਸੀਂ ਆਖਦੇ ਨੇ ਵੀਡੀਓ 'ਚ ਜਸ਼ਨ ਨਹੀਂ ਦਿਖਾਉਂਦੇ, ਜਸ਼ਨ ਨਹੀਂ ਦਿਖਾਉਂਦੇ। ਬੂਟ ਰਹਿ ਗਏ ਜੀ ਬਸ ਇਹਦੇ ਪਾਉਣ ਵਾਲੇ, ਤੇ ਰੋਟੀ ਇਹਦੀ ਮੈਂ ਤਿਆਰ ਕਰਤੀ, ਲੱਸੀ ਪਾਈ ਪਈ ਆ। ਹੁਣ ਜੇ ਬੂਟ ਪਾ ਕੇ ਦਵਾ ਤਾਂ ਰੋਟੀ ਖਾ ਲਾ ਪੁੱਤ। ਜਸ਼ਨ ਦੇ ਡੈਡੀ ਕੈਂਚੀ ਨਾਲ ਇਹਦੇ ਨਾਲ ਧਾਗੇ ਜੇ ਕੱਟ ਰਹੇ ਸੀ। ਬੈਂਚ ਜਦੋਂ ਅੜ ਜਾਂਦੇ ਆ ਜਦੋਂ ਉੱਤੇ ਉਹ ਵਰਦੀ ਤੇ ਉਹ ਧਾਗੇ ਜੇ ਨਿਕਲ ਜਾਂਦੇ ਆ। ਕਿਵੇਂ ਆ, ਕੱਟਦੀ ਨਹੀਂ? ਲਓ ਜੀ, ਜਸ਼ਨ ਆਪਣਾ ਹੋ ਗਿਆ ਰੈਡੀ, ਤੇ ਮੈਂ ਵੀ ਬਸ ਹੁਣ ਇਹ ਤਿਆਰ ਕਰਤਾ ਇਹਨੂੰ ਤੇ ਝਾੜੂ ਚੱਕਦੀ ਆ ਹੁਣ। ਤੇ ਮੰਮੀ ਚੱਲੀ ਜਾਂਦੇ ਕੱਪੜੇ। ਰੋਟੀ ਖਾ ਲਾ ਪੁੱਤ ਤੂੰ, ਤੇਰੀ ਰੋਟੀ ਠਰ ਜੂਗੀ। ਲਓ ਜੀ, ਮੰਮੀ ਚੱਲੀ ਜਾਂਦੇ ਕੱਪੜੇ।
ਲੋ ਜੀ, ਨਹਾ ਧੋ ਕੇ ਹੋ ਗਏ ਆਪਾਂ ਰੈਡੀ ਤੇ ਚਾਹ ਚੂਹ ਪੀ ਕੇ ਕੀਤੀ ਆਪਾਂ ਰੈਸਟ। ਰੈਸਟ ਕਰਨ ਤੋਂ ਬਾਅਦ ਸਿਰ ਸੁਰ ਵਾਹ ਕੇ ਤੇ ਆਪਣਾ ਜਸ਼ਨ ਆਖ ਦਿੰਦਾ ਮੰਮੀ, ਰੋਜ਼ ਸਕੂਲੋਂ ਆ ਕੇ ਆਖ ਦਿੰਦਾ, ਮੰਮੀ ਕੁਛ ਬਣਾਇਆ ਨਹੀਂ। ਤੇ ਮੈਂ ਕਿਹਾ ਅੱਜ ਆਪਾਂ ਬਣਾਉ ਬਣਾਉਣੇ ਆ ਫਰੈਂਚ ਫਰਾਈ, ਉਹ ਵੀ ਦੇਸੀ ਤਰੀਕੇ ਨਾਲ ਬਣਾਵਾਂਗੇ, ਆਪਣੇ ਤਰੀਕੇ ਨਾਲ, ਜਿਹੜਾ ਕੁਛ ਆਪਣੇ ਕੋਲੇ ਘਰੇ ਅਵੇਲੇਬਲ ਆ ਉਹਦੇ ਨਾਲ ਬਣਾਵਾਂਗੇ। ਤੇ ਇਹਨਾਂ ਨੂੰ ਮੈਂ ਦੋ ਵਾਰੀ ਪਾਣੀ ਵਿੱਚ ਕੱਢ ਲਏ ਜੀ ਆਲੂਆਂ ਨੂੰ, ਤੇ ਇਹਨਾਂ ਨੂੰ ਲੰਮੇ ਆਏ ਚੀਰੇ, ਤਿੰਨ ਆਲੂ ਲਏ ਆ। ਤੇ ਪਾਣੀ ਵਿੱਚ ਸਾਫ਼ ਪਾਣੀ, ਜਿੰਨਾ ਚਿਰ ਸਾਫ਼ ਪਾਣੀ ਨਿਕਲਿਆ ਵਧੀਆ, ਪਹਿਲਾਂ ਤਾਂ ਪੀਲਾ ਜਿਹਾ ਪਾਣੀ ਨਿਕਲਿਆ ਦੋ ਵਾਰੀ, ਤੀਜੀ ਵਾਰ ਵਧੀਆ ਸਾਫ਼ ਪਾਣੀ ਨਿਕਲਿਆ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪੌਣੇ ਉੱਤੇ ਸੁਕਾਵਾਂਗੇ, ਵੀ ਜਮਾਂ ਸੁਕਾ ਕੇ ਫਿਰ ਆਪਾਂ ਇਹ 'ਚ ਸਮਾਨ ਪਾਵਾਂਗੇ। ਲਓ ਜੀ, ਆਪਾਂ ਲੈ ਲਿਆ ਜੀ ਧੋਤਾ ਪੌਣਾ, ਧੋਤੇ ਪੌਣੇ ਦੇ ਉੱਤੇ ਆਪਾਂ ਇਹਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਸਾਫ਼, ਤੇ ਜਾਂ ਵੀ ਇਹਨੂੰ ਇਹਨਾਂ ਨੂੰ ਸੁਕਾਵਾਂਗੇ, ਜਿਹੜਾ ਪਾਣੀ ਜਿਹਾ ਵੀ ਇਹਨਾਂ ਦਾ ਸਾਰਾ ਸੁੱਕ ਜੇ, ਵੀ ਪੌਣਾ ਸੋਖ ਲੇ ਪਾਣੀ। ਤੇ ਫਿਰ ਆਪਾਂ ਇਹ 'ਚ ਪਾਵਾਂਗੇ ਸਮਾਨ ਜਿਹੜਾ ਪੈਂਦਾ। ਲਓ ਜੀ, ਪੌਣੇ ਨੇ ਸਾਰਾ ਪਾਣੀ ਸੋਖ ਲਿਆ, ਸੁੱਕਮ ਸੁੱਕੇ ਹੋ ਗਏ ਵਧੀਆ। ਲਓ ਜੀ, ਹੁਣ ਆਪਾਂ ਇਹਨੂੰ ਕੱਢਾਂਗੇ ਥੋੜ੍ਹੇ ਜਿਹੇ ਵੱਡੇ ਭਾਂਡੇ 'ਚ। ਲਓ ਜੀ, ਆਪਾਂ ਇਹ 'ਚ ਪਾਵਾਂਗੇ ਨੂਣ। ਨੂਣ ਆਪਾਂ ਵੀ ਜਿੰਨਾ ਕੁ ਆਪਾਂ ਨੂੰ ਵੀ ਟੇਸਟ ਦੇ ਹਿਸਾਬ ਨਾਲ, ਬਾਹਲਾ ਨਹੀਂ ਪਾਉਣਾ। ਅਤੇ ਫਿਰ ਆਪਾਂ ਪਾਵਾਂਗੇ ਲਾਲ ਮਿਰਚ। ਲਾਲ ਮਿਰਚ ਵੀ ਬਸ ਕ੍ਰਿਸਪੀ ਜਿਹੇ ਹੋ ਜਾਣ, ਵਧੀਆ ਲੱਗਣ, ਨਾ ਤਿੱਖੇ ਨਹੀਂ ਕਰਨੇ ਜ਼ਿਆਦਾ ਆਪਾਂ ਵੀ ਜ਼ਿਆਦਾ ਨਮਕੀਨ ਵੀ ਮਿਰਚਾਂ ਲੱਗਣ, ਹਲਕੀਆਂ ਜਿਹੀਆਂ ਮਿਰਚਾਂ ਪਾਵਾਂਗੇ। ਅਤੇ ਊਂ ਤਾਂ ਇਹਦੇ ਵਿੱਚ ਪੈਂਦਾ ਹੁੰਦਾ ਜੀ ਜਿਹੜਾ ਹੁੰਦਾ ਗਾ ਕੋ ਕੋਰਨ ਫਲੋ, ਜਾਣੀ ਕਿ ਚੌਲਾਂ ਦਾ ਆਟਾ। ਅਤੇ ਚੌਲਾਂ ਦਾ ਆਟਾ ਫਿਰ ਆਪਣੇ ਕੋਲ ਹੈ ਨਹੀਂ ਸੀ ਘਰੇ, ਜਿਹੜੀ ਜਿਹੜੀ ਚੀਜ਼ ਸੀਗੀ ਆਪਾਂ ਉਸ ਚੀਜ਼ ਤੋਂ ਹੀ ਬਣਾਵਾਂਗੇ। ਅਤੇ ਆਪਾਂ ਉਹਦੇ ਥਾਂ 'ਤੇ ਪਾਵਾਂਗੇ ਬੇਸਣ। ਚਲੋ ਮੈਂ ਕਿਹਾ ਬੇਸਣ ਜ਼ਿਆਦਾ ਨਹੀਂ ਪਾਉਣਾ ਬੇਸਣ ਆਪਾਂ, ਬਸ ਹਲਕਾ ਜਿਹਾ ਬੇਸਣ ਪਾਉਣਾ ਵੀ ਜਿਹੜਾ ਮਾੜਾ ਮਾੜਾ ਇਹਨਾਂ ਆਲੂਆਂ ਦੇ ਉੱਤੇ ਮਾੜਾ ਮਾੜੀ ਪਰਤ ਜਿਹੀ ਚੜ੍ਹ ਜੇ ਅਤੇ ਜਿਹਦੇ ਨਾਲ ਇਹ ਥੋੜ੍ਹੇ ਜਿਹੇ ਕ੍ਰਿਸਪੀ ਬਣ ਜਾਣ। ਸਾਰੀਆਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਹੱਥ ਨਾਲ, ਵੀ ਸਾਰੀਆਂ ਸਾਰੇ ਆਲੂ ਜਿਹੜੇ ਨੀਚੇ ਵਾਲੇ ਆਲੂ ਉਹਨਾਂ ਦੇ ਉੱਤੇ ਵੀ, ਸਾਰਿਆਂ ਦੇ ਉੱਤੇ ਵੀ ਲੱਗ ਜੇ ਲੂਣ ਮਿਰਚ। ਲਓ ਜੀ, ਸਾਰਿਆਂ ਹੋ ਗਏ ਮਿਕਸ। ਅਤੇ ਹੁਣ ਆਪਾਂ ਤੇਲ ਚੜਾਉਣੇ ਆ ਕੜਾਹੀ ਦੇ ਵਿੱਚ। ਲਓ ਜੀ, ਤੇਲ ਆਪਣਾ ਹੋ ਚੁੱਕਿਆ ਗਰਮ। ਬਸ ਆਪਾਂ ਹਿਸਾਬ ਜਿਹੇ ਦਾ ਤੇਲ ਹੀ ਪਾਇਆ ਵੀ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਪਾ ਕੇਰਾਂ ਗਰਮ ਕਰਕੇ ਤੇਲ, ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਸਲੋਅ ਕਰ ਲਾਂਗੇ ਗੈਸ ਨੂੰ, ਵੀ ਮੀਡੀਅਮ ਜਿਹੀ ਫਲੇਮ 'ਤੇ ਪਕਾਉਣੇ ਆ, ਬਾਹਲੀ ਉਸ 'ਤੇ ਨਹੀਂ ਪਕਾਉਣੇ ਇਹ। ਵੀ ਕੇਰਾਂ ਇਹਨਾਂ ਨੂੰ ਪਾ ਕੇ ਅਤੇ ਆਪਾਂ ਕੱਢ ਲਾਂਗੇ ਕੇਰਾਂ ਇਹਨਾਂ ਨੂੰ, ਇੱਕ ਵਾਰੀ ਦੁਬਾਰੇ ਫੇਰ ਫਰਾਈ ਕਰਾਂਗੇ ਇਹਨਾਂ ਨੂੰ, ਅਤੇ ਇਹਦੇ ਨਾਲ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਆ ਜੀ। ਜੇ ਆਪਾਂ ਕੇਰਾਂ ਹੀ ਉਹ ਕਰ ਦਈਏ ਫਿਰ ਇਹ ਚੰਗੀ ਤਰ੍ਹਾਂ ਬਣਦੇ ਨਹੀਂਗੇ। ਅਤੇ ਜੇ ਆਪਾਂ ਇਹਨਾਂ ਨੂੰ ਦੁਬਾਰੇ ਇੱਕ ਵਾਰੀ ਹੋਰ ਫਰਾਈ ਕਰਾਂਗੇ, ਇੱਕ ਵਾਰੀ ਫਰਾਈ ਕਰਕੇ ਕੱਢ ਲਾਂਗੇ, ਦੁਬਾਰੇ ਫਰਾਈ ਕਰਾਂਗੇ, ਉਦੋਂ ਬਹੁਤ ਹੀ ਜ਼ਿਆਦਾ
ਐਂ ਵਧੀਆ ਕੁਰਕੁਰੇ ਬਣਦੇ ਆ। ਲਓ ਜੀ, ਕੇਰਾਂ ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਫਿਰ ਆਪਾਂ ਦੁਬਾਰੇ ਫਰਾਈ ਕਰਾਂਗੇ। ਚੰਗੀ ਤਰ੍ਹਾਂ ਇਹਨਾਂ ਦਾ ਤੇਲ ਨਿਚੋੜ ਕੇ ਆਪਾਂ ਥਾਲੀ 'ਚ ਕੱਢ ਲਾਂਗੇ। ਤੇ ਤੇ ਹੁਣ ਆਪਾਂ ਪਾਵਾਂਗੇ ਜਿਹੜੇ ਦੂਸਰੇ ਆ। ਇਹਨਾਂ ਨੂੰ ਬਸ ਮੀਡੀਅਮ ਫਲੇਮ ਤੇ ਆਪਾਂ ਉਹ ਕਰਨਾ, ਜ਼ਿਆਦਾ ਨਹੀਂ ਫਲੇਮ ਕਰਨੀ ਇਹਦੀ, ਵੀ ਆਪਾਂ ਗੈਸ ਨੂੰ ਮੀਡੀਅਮ ਹੀ ਰੱਖਣਾ, ਜ਼ਿਆਦਾ ਨਹੀਂ ਤੇਜ਼ ਕਰਨਾ। ਫਿਰ ਇਹ ਚੰਗੀ ਤਰ੍ਹਾਂ ਵਿੱਚੋਂ ਵੀ ਪੱਕ ਜੂ ਪੱਕ ਜਾਣਗੇ ਆਲੂ। ਤੇ ਜੇ ਆਪਾਂ ਜ਼ਿਆਦਾ ਉਹ ਕਰਤੀ, ਫਿਰ ਉੱਤੋਂ ਉੱਤੋਂ ਤਾਂ ਇਹ ਵੀ ਐਂ ਗੋਲਡਨ ਕਲਰ ਹੋ ਜਾਣਗੇ ਤੇ ਆਲੂ ਅੰਦਰੋਂ ਕੱਚੇ ਰਹਿ ਜਾਣਗੇ। ਇਸ ਲਈ ਬਸ ਮੀਡੀਅਮ ਹੀ ਰੱਖਣੀ ਆ ਫਲੇਮ ਆਪਾਂ ਇਹਦੀ ਗੈਸ ਨੂੰ, ਤੇ ਜਾਣੀ ਕਿ ਹਲਕੇ ਹਲਕੇ ਗੈਸ ਤੇ ਅੱਗ ਵੀ ਸੇਕ ਤੇ ਇਹ ਬਣ ਜਾਣ। ਲਓ ਜੀ, ਇੱਕ ਵਾਰੀ ਇਹ ਸਾਰੇ ਆਪਾਂ ਫਰਾਈ ਕਰ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਦੂਸਰੀ ਵਾਰ ਪਾਵਾਂਗੇ ਕੜਾਹੀ ਦੇ ਵਿੱਚ, ਤੇ ਜਿਹਦੇ ਨਾਲ ਇਹ ਵਧੀਆ ਐ ਕ੍ਰਿਸਪੀ ਬਣ ਜਾਣ ਤੇ ਬਹੁਤ ਹੀ ਜ਼ਿਆਦਾ ਦੇਖਣ 'ਚ ਕਿੱਡੇ ਸੋਹਣੇ ਬਣੇ ਆ। ਤੇ ਹਜੇ ਆਪਣੇ ਕੋਲੇ ਕੋਰਨ ਫਲੋਰ ਜਿਹੜਾ ਉਹ ਹੁੰਦਾ ਚੌਲਾਂ ਦਾ ਆਟਾ, ਉਹ ਹੈ ਨਹੀਂ ਸੀ, ਉਹ ਹੁੰਦਾ ਉਹਦੇ ਨਾਲ ਤਾਂ ਹੋਰ ਵੀ ਜ਼ਿਆਦਾ ਕੁਰਕੁਰੇ ਬਣਦੇ ਇਹ। ਤੇ ਚਲੋ ਜਿਹੜਾ ਸੀਗਾ ਚੀਜ਼ ਆਪਾਂ ਉਹ ਪਾ ਲਈ ਘਰੇ। ਲਓ ਜੀ, ਦੂਸਰੀ ਵਾਰ ਆਪਾਂ ਇਹਨਾਂ ਨੂੰ ਫਰਾਈ ਕਰਕੇ ਲੱਗ ਗਏ ਕੱਢਣ, ਤੇ ਐਦੂ ਵੀ ਜ਼ਿਆਦਾ ਆਏ ਨਾ ਵਧੀਆ ਕੁਰਕੁਰੇ ਜਿਹੇ ਹੋ ਗਏ, ਖੜਕਾ ਹੁੰਦਾ ਉਵੇਂ ਜਦੋਂ ਆਪਾਂ ਥਾਲੀ 'ਚ ਪਾਉਣੇ ਆ। ਤੇ ਜਦੋਂ ਬਸ ਇਹਨਾਂ ਦਾ ਹਲਕਾ ਜਿਹਾ ਗੋਲਡਨ ਜਿਹਾ ਕਲਰ ਹੋ ਜੇ, ਉਦੋਂ ਆਪਾਂ ਕੱਢ ਲਾਂਗੇ ਇਹਨਾਂ ਨੂੰ। ਕਈ ਦਿਨ ਹੋ ਗਏ ਜੀ ਕਰੀ ਆ ਕੇ ਰੋਜ਼ ਕਹਿੰਦਾ ਸਕੂਲੋਂ ਆਉਂਦਾ ਜਦੋਂ, ਮੰਮੀ ਅੱਜ ਕੀ ਬਣਾਇਆ? ਤੇ ਮੈਂ ਕਿਹਾ ਚੱਲ ਅੱਜ ਬਣਾ ਹੀ ਦਿੰਦੇ ਆ, ਮੈਂ ਕਿਹਾ ਉਹਦੇ ਵਾਸਤੇ, ਤੇ ਮੈਂ ਕਿਹਾ ਚੱਲ ਜਦੋਂ ਆਊਗਾ ਖਾ ਲੂਗਾ। ਚੱਕੋ ਜੀ, ਗੈਸ ਆਪਾਂ ਕਰਤਾ ਬੰਦ ਤੇ ਆਪਣੇ ਫਰੈਂਚ ਫਰਾਈ ਹੈ ਰੈਡੀ, ਦੇਖੋ। ਤੇ ਬਸ ਇਹਦੇ ਨਾਲ ਸੌਸ ਦੀ ਕਮੀ ਹੈ, ਜੇ ਤਾਂ ਸੌਸ ਜਸ਼ਨ ਦੇ ਡੈਡੀ ਨੇ ਲਿਆਤੀ ਜਸ਼ਨ ਨੂੰ ਤਾਂ ਠੀਕ ਆ। ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੇ ਨੇ। ਚੱਕੋ ਜੀ, ਜਸ਼ਨ ਤਾਂ ਖਾ ਲੂਗਾ ਆ ਕੇ, ਤੇ ਉਹਨੇ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਿੰਨੇ ਆ, ਫਿਰ ਕਰਦੇ ਆ ਆਪਾਂ ਚਾਹ। ਲਓ ਜੀ, ਫਰੈਂਚ ਫਰਾਈ ਆਪਾਂ ਲਏ ਬਣਾ ਤੇ ਬਣਾ ਕੇ ਮੈਂ ਆ ਗਈ। ਹਜੇ ਟਾਈਮ ਥੋੜਾ ਹੀ ਹੋਇਆ ਜੀ, ਚਾਹ ਦਾ ਟਾਈਮ ਨਹੀਂ ਹੋਇਆ ਹਜੇ। ਤੇ ਮੈਂ ਕਿਹਾ ਚੱਲ ਉਹਨੇ ਆਪਾਂ ਬਾਹਰ ਗੇੜਾ ਛੇੜਾ ਮਾਰਿਆ ਅੱਗੇ ਪਸ਼ੂਆਂ ਕੰਨੀ। ਪਸ਼ੂ ਬੈਠੇ ਆ ਜੀ ਆਰਾਮ ਨਾਲ। ਆਹ ਦੇਖੋ, ਇੱਥੇ ਤਾਂ ਬਹੁਤ ਸੋਹਣੀ ਹਵਾ ਚੱਲਦੀ ਹੈ ਜੀ, ਐਡੀ ਸੋਹਣੀ ਹਵਾ ਚੱਲਦੀ ਹੈ ਨਾ ਪੁੱਛੋ ਹੀ ਨਾ। ਤੇ ਜਸ਼ਨ ਦੇ ਡੈਡੀ ਵਾਹੀ ਜਾਂਦੇ ਆ ਜੀ ਉਹਦੇ ਜਿਹੜੇ ਕਿਆਰਿਆਂ 'ਚ ਤੁਹਾਨੂੰ ਗਾਈਆਂ ਨਹੀਂ ਦਿਖਾਈਆਂ ਸੀ ਵੀ ਗਾਈਆਂ ਫਿਰਦੀਆਂ, ਤੇ ਉਹ ਵਾਹੀ ਜਾਂਦੇ, ਤੁਹਾਨੂੰ ਦਿਖਾਵਾਂ, ਉਹ ਦੇਖੋ।
ਇੱਥੇ ਬੀਜਣਾ ਜੀ ਹਰਾ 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 ਹਰਾ, ਤਾਂ ਕਰਕੇ ਬਾਈ ਜਾਂਦਾ ਉੱਤੋਂ ਸੁੱਕ ਜੇ ਗਿਆ, ਪਾਣੀ ਲਾਉਣਾ ਪਊਗਾ, ਪਾਣੀ ਲਾ ਕੇ ਫੇਰ ਬੀਜਿਆ ਜਾਊ ਹਰਾ। ਹਵਾ ਦੇਖੋ ਜੀ ਕਿੱਡੀ ਸੋਹਣੀ ਚੱਲੀ ਜਾਂਦੀ ਹੈ, ਝੋਨੇ ਲਹਿਰਾ ਰਹੇ ਆ। ਰੱਬ ਦਾ ਮੌਸਮ ਬੱਦਲਬਾਈ ਜੀ ਹੋਈ ਪਈ ਆ, ਮੀਂਹ ਜਿਹੇ ਵਾਲਾ ਹੋਇਆ ਪਿਆ। ਆਹਾ ਹਾ ਹਾ, ਹਵਾ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ, ਤਾਂ ਹੀ ਤਾਂ ਪਸ਼ੂ ਬੈਠੇ ਆ ਜੀ ਆਰਾਮ ਨਾਲ ਅੱਖਾਂ ਮੀਚ ਮੀਚ ਕੇ। ਦੇਖੋ ਲਓ ਜੀ, ਆਪਾਂ ਵੀ ਕੇਰਾਂ ਬਹਿ ਗਏ ਇੱਥੇ ਆ ਕੇ, ਤੇ ਫਿਰ ਹਜੇ ਚਾਹ 'ਚ ਟਾਈਮ ਪਿਆ ਜੀ, ਹਜੇ ਤਾਂ ਸਵਾ ਕੁ ਇੱਕ ਹੋਏ ਆ। ਤੇ ਚਲੋ ਮੈਂ ਕਿਹਾ ਫੇਰ ਧਰਦੇ ਆ ਚਾਹ, ਮੈਂ ਕਿਹਾ ਚਲੋ ਉਹਨੇ ਆਪਾਂ ਇੱਧਰ ਆ ਗਏ ਬਾਹਰ ਗੇੜਾ ਖਾਣ। ਕੁਛ ਟਾਈਮ ਦੇਖਿਆ ਫੋਨ ਜੀ, ਤੇ ਚਲੋ ਜੀ ਫੇਰ ਮਿਲਦੇ ਆਪਾਂ ਤੁਹਾਨੂੰ। ਪਸੀਨਾ ਆ ਗਿਆ ਰਸੋਈ 'ਚ, ਆਪਣੀ ਰਸੋਈ 'ਚ ਤਾਂ ਨਾ ਬਾਹਲਾ ਜੇ ਕੁਛ ਬਣਾਉਣਾ ਪੈ ਜੇ ਮੇਰੀ ਭਾਰੀ ਬਣ ਜਾਂਦੀ ਆ, ਲੱਗਦਾ ਵੀ ਰਸੋਈ 'ਚ ਵੜਨਾ ਪਊਗਾ, ਗਰਮੀ ਬਾਹਲੀ ਆਉਂਦੀ ਹੈ ਜੀ ਰਸੋਈ 'ਚ ਆਪਣੀ 'ਚ, ਹਵਾ ਨਹੀਂ ਲੱਗਦੀ। ਹਵਾ ਲੱਗਦੀ ਹੋਵੇ ਫੇਰ ਤਾਂ ਨਹੀਂ, ਫੇਰ ਤਾਂ ਬਾਕੀ ਚੁੱਲ੍ਹੇ 'ਤੇ ਇਸ ਵੇਲੇ ਧੁੱਪ ਆ ਜਾਂਦੀ ਹੈ ਜੀ, ਚੁੱਲ੍ਹੇ 'ਤੇ ਬਹੁਤ ਜ਼ਿਆਦਾ ਧੁੱਪ ਹੁੰਦੀ ਹੈ, ਨਹੀਂ ਤਾਂ ਬੰਦਾ ਚੁੱਲ੍ਹੇ 'ਤੇ ਅੱਗ ਮਚਾ ਕੇ ਦੋ ਛੱਟੀਆਂ ਨਾਲ ਮਿੰਟ 'ਚ ਕੰਮ ਨਿਬੜ ਜਾਂਦਾ। ਪਰ ਚੁੱਲ੍ਹੇ 'ਤੇ ਆਪਣੇ 'ਤੇ ਇਸ ਵੇਲੇ ਜਮਾਂ ਤਿੱਖੜ ਦੁਪਹਿਰਾ ਹੁੰਦਾ, ਸਿੱਧਾ ਸੂਰਜ ਹੁੰਦਾ ਏ। ਤੇ ਚਲੋ ਜੀ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਉਧਰ ਬਾਅਦ ਜੰਗਲੇ ਜੁੰਗਲੇ ਬੰਦ ਕਰਕੇ ਆਈ ਹਾਂ ਕਮਰਿਆਂ 'ਤੇ, ਕਿਉਂਕਿ ਗਰਦਾ ਉੱਡੀ ਜਾਂਦਾ ਤੇ ਫਿਰ ਕਮਰਿਆਂ 'ਚ ਜਾਂਦਾ। ਸਾਰੇ ਬੈੱਡ ਬੁੱਡ ਸਾਫ਼ ਕਰਦੇ ਹਾਂ ਪਰ ਡੇਲੀ, ਉਹ ਫੇਰ ਉਵੇਂ ਫੇਰ ਭਰ ਜਾਣਗੇ। ਤੇ ਫਿਰ ਮੈਂ ਇੱਧਰ ਹੀ ਆ ਗਈ ਬਾਹਰ, ਕਿਉਂਕਿ ਰੇਤਾ ਉੱਡਦਾ ਨਾ, ਸੁੱਕਿਆ ਪਿਆ ਬਾਣ ਤਾਂ ਕਰਕੇ।
ਬਾਹਮਣੇ ਵੀ ਬਣਾਉਂਦੇ ਰਹੇ ਸਾਡਾ ਪਤਾ।
ਓਏ ਨਾ, ਇਹਦੇ ਵਾਸਤੇ ਬਣਾਏ ਆ ਯਾਰ, ਆਪਾਂ ਤਾਂ ਰੋਟੀ ਵੀ ਖਾ ਲਾਂਗੇ ਇਸ ਵੇਲੇ।
ਤੇ ਮੀਂਹ ਦੱਸੂਗਾ। ਕੰਮ ਦਾ ਨਹੀਂ ਕਰਦਾ ਨਹੀਂ ਇਹ।
ਐਂ ਕਿ ਚੌੜ ਕਰਦਾ, ਰੋਟੀ ਨਹੀਂ ਖਾਂਦਾ ਇਸ ਵੇਲੇ ਆ ਕੇ ਜੀ ਇਹ। ਖਾ ਲੈਣ ਦੇ, ਰੋਜ਼ ਆਖ ਦਿੰਦਾ ਮੰਮੀ ਕੁਛ ਬਣਾਇਆ ਨਹੀਂ, ਮੰਮੀ ਕੁਛ ਬਣਾਇਆ ਨਹੀਂ।
ਓਏ ਤੈਨੂੰ ਖੰਘ ਹੋ ਰਹੀ ਹੈ? ਤੈਨੂੰ ਖੰਘ ਹੋ ਰਹੀ ਹੈ? ਡਾਕਟਰ ਨੇ ਕਿਹਾ ਵੀ ਤਲਿਆ ਡੰਗਾ ਨਹੀਂ ਦੇਣਾ ਇਹਨੂੰ, ਖਾਰਸ਼ ਹੋ ਜਾਂਦੀ ਹੈ ਇਹਦੇ।
ਜ਼ੁਕਾਮ ਤਾਂ ਹੋ ਰਿਹਾ ਜਸ਼ਨ।
ਰੇਸ਼ਾ ਹੋ ਰਿਹਾ ਕੰਜਰ ਤੇ ਫੋਨ ਬਾਹਲਾ ਹੋ ਜੂਗਾ ਇਹਦੇ ਨਾਲ, ਛੱਡ ਦੇ। ਉਹ ਤੂੰ ਛੱਡ ਦੇ।
ਹਾਂ ਹਾਂ,
ਮੌਸਮ ਖਰਾਬ ਆ, ਸਾਰੇ ਜਵਾਕਾਂ ਨੂੰ ਹੀ
ਹੋਰ ਉਹ ਹੈ ਨੀ ਨਾਲ ਚਟਨੀ ਹੁੰਦੀ ਫਿਰ ਵਧੀਆ ਲੱਗਦਾ।
ਉਹ ਡਾਕਟਰ ਨੇ ਕਿਹਾ ਉਹਨੇ ਕਹਿੰਦਾ ਖਾਣੇ ਨੂੰ ਉਹਨੂੰ ਦੇ ਉਹਨੇ ਇਹਨੂੰ ਤਲੀ ਚੀਜ਼।
ਲਓ ਖਾ ਲਓ ਤੂੰ, ਮੈਂ ਤਾਂ ਚਾਹ ਮੈਂ ਤਾਂ ਚਾਹ ਦੇਖ ਕੇ ਆਉਣੀ ਆ, ਚਾਹ ਨਾ ਮੇਰੀ ਕਿਤੇ ਨਿਕਲ ਗਈ ਹੋਵੇ ਤੁਹਾਡੇ ਚੱਕਰ 'ਚ। ਲਓ ਜੀ ਆਪਾਂ ਤਾਂ ਰੱਖੀਏ ਚਾਹ, ਟਾਈਮ ਸਹੀ ਦੋ ਵੱਜ ਗਏ ਤੇ ਆਪਣਾ ਜਸ਼ਨ ਹੁਣੀ ਆਇਆ, ਦੋ ਇੱਕ ਦੋ ਮਿੰਟ ਹੀ ਹੋਇਆ ਇਹਨੂੰ।
ਲਓ ਜੀ, ਆਲੂ ਨਾ ਤਿੰਨ ਹੀ ਸੀ, ਜੇ ਕਿਤੇ ਆਲੂ ਵੱਧ ਹੁੰਦੇ ਤਾਂ ਛੇ ਸੱਤ ਆਲੂ ਹੁੰਦੇ ਤਾਂ ਥਾਲੀ ਭਰ ਕੇ ਬਣ ਜਾਂਦੀ ਹੈ ਨਾ। ਤੇ ਜਸ਼ਨ ਦੇ ਡੈਡੀ ਆਂਹਦੇ ਸਵਾਦ ਹੀ ਬਹੁਤ ਹੈ। ਤੇ ਜਸ਼ਨ ਮੈਂ ਤਾਂ ਜਸ਼ਨ ਵਾਸਤੇ ਬਣਾਇਆ, ਤੁਹਾਨੂੰ ਪਤਾ ਜੀ ਆਪਦਾ ਵੀ ਜੀਅ ਕਰਦਾ ਹੈ ਨਾ, ਉਦੋਂ ਐਂ ਲੱਗਦਾ ਵੀ ਆਪ ਵੀ ਖਾ ਲਈਏ। ਤੇ ਜਸ਼ਨ ਦੇ ਡੈਡੀ ਕਹਿੰਦੇ ਵੱਧ ਬਣਾਉਣੇ ਸੀ, ਮੈਂ ਕਿਹਾ ਆਲੂ ਹੀ ਤਿੰਨ ਸੀ। ਤੇ ਚਬਕ ਕਹਿੰਦੇ ਕੱਲ੍ਹ ਨੂੰ ਚੱਲ ਆਲੂ ਲਿਆਇਓ ਹੋਰ, ਫਿਰ ਕੱਲ੍ਹ ਨੂੰ ਹੋਰ ਬਣਾ ਲਾਂਗੇ। ਬਹੁਤ ਹੀ ਜ਼ਿਆਦਾ ਸਵਾਦ ਬਣੇ ਆ ਜੀ। ਨਾਲੇ ਕਹਿੰਦੇ ਕੱਲ੍ਹ ਨੂੰ ਉਹ ਲਿਆਵਾਂਗੇ ਚਟਨੀ, ਤੇ ਚਲੋ ਕੱਲ੍ਹ ਨੂੰ ਦੁਬਾਰੇ ਫੇਰ ਬਣਾ ਲਾਂਗੇ। ਟਾਈਮ ਤਾਂ ਲੱਗਿਆ ਹੀ ਨਹੀਂ ਜੀ, ਸਾਰੇ ਪੰਜ ਮਿੰਟਾਂ ਦੀ ਖੇਡ ਸੀਗੀ ਤੇ ਬਸ ਮਿੰਟੋ ਮਿੰਟ ਹੀ ਬਣ ਗਏ। ਤੇ ਲਓ ਜੀ, ਆਪਣੀ ਚਾਹ ਵੀ ਉਬਲੇ ਤੇ ਬਸ ਚਾਹ ਚੂਹ ਪੀ ਕੇ ਮੈਂ ਕੱਪੜੇ ਤੈਅ ਮਾਰਦੀ ਹਾਂ। ਬਸ ਫਿਰ ਆਪਣੇ ਨੀਰੇ ਚਾਹ ਦਾ ਟਾਈਮ ਹੋ ਜਾਊਗਾ ਜੀ ਚਾਰ ਸਵਾ ਚਾਰ। ਖਾ ਗਈ ਪਾਲਾ ਆਪਣੀ ਚਾਏ ਚਾਏ ਚਾਏ। ਇਹ ਬੰਦ ਨਾ ਹੋਈ, ਬੰਦ ਨਾ ਹੋਈ। ਚਲੋ ਜੀ, ਫੇਰ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ, ਦੁਬਾਰੇ ਫੇਰ ਬਣਾ ਲਾਂਗੇ। ਸਵਾਦ ਬਹੁਤ ਬਣੇ ਆ ਜੀ। ਲਓ ਜੀ, ਅੱਜ ਆਪਾਂ ਸਬਜ਼ੀ ਬਣਾਵਾਂਗੇ ਆਲੂ ਚੌਲਿਆਂ ਦੀ। ਮਸਾਲਾ ਰਗੜ ਕੇ ਮੈਂ ਰੱਖਤਾ ਤੇ ਪਸ਼ੂਆਂ ਨੂੰ ਮੰਮੀ ਪਾਣੀ ਪਿਆਈ ਜਾਂਦੇ ਆ। ਤੇ ਟਾਈਮ ਕਾਫੀ ਹੋ ਗਿਆ, ਛੇ ਵੱਜਣ ਵਾਲੇ ਹੋ ਗਏ ਅੱਜ ਤਾਂ। ਤੇ ਆਪਣੀ ਨਾ ਜੀ ਝੋਟੀ ਦੇ ਪਤਾ ਨਹੀਂ ਕੀ ਹੋ ਗਿਆ, ਸਾਰੀ ਸੁੱਜ ਗਈ ਵਿਚਾਰੀ। ਪਤਾ ਨਹੀਂ ਤਾਂ ਕੋਈ ਜ਼ਹਿਰ ਵਾਲੀ ਚੀਜ਼ ਕੋਈ ਲੜੀ ਆ ਕੋਈ ਹੈ ਨਾ ਮਾੜੀ ਮੋਟੀ, ਸਾਰੀ ਦੇ ਧੱਫੜ ਹੋ ਗਏ। ਆ ਦੇਖੋ, ਅੱਖਾਂ ਸੁੱਜੀਆਂ ਪਈਆਂ, ਗਲ ਸੁੱਜਿਆ ਪਿਆ। ਆ ਕੰਨ ਦੇਖੋ, ਕੰਨਾਂ ਤੇ ਕਿੱਡੇ ਕਿੱਡੇ ਧੱਫੜ। ਤੇ ਹੁਣੇ ਡਾਕਟਰ ਨੂੰ ਫੋਨ ਕਰਿਆ ਗਾ, ਸਾਰੇ ਹੋ ਗਏ ਇੱਧਰ ਮਗਰ ਵੀ।
ਪਹਿਲਾਂ ਲਵੇੜ ਲਿਆ ਕਰ, ਫਿਰ ਘਰ ਧੋ ਲਿਆ ਕਰ।
ਕਰਿਆ ਜੀ ਫੋਨ, ਡਾਕਟਰ ਕਹਿੰਦਾ ਮੈਂ ਆਉਣਾ, ਫਿਰ ਆ ਡਾਕਟਰ ਦੱਸੂਗਾ ਕਿ ਫਿਰ ਕੋਈ ਇਲਾਜ ਹੋਊਗਾ, ਟੀਕਾ ਕੋਈ ਗੋਲੀਆਂ ਹੋਰ ਦੇ ਦੂਗਾ ਦਵਾਈ। ਤੇ ਦੇਖੋ ਅੱਖਾਂ ਵੀ ਸੁੱਜੀਆਂ ਪਈਆਂ ਤੇ ਆ ਗਲ ਦੇ ਥੱਲੇ ਆ ਦੇਖੋ, ਆ ਇੱਥੇ ਆ ਹੋਰ ਹੀ ਮਾਸ ਜਿਹਾ ਹੋਰ ਹੀ ਹੋਇਆ ਪਿਆ, ਐਡਾ ਹੋਰ ਹੀ ਹੋਇਆ ਪਿਆ ਵਿਚਾਰੀ ਦੇ, ਪਤਾ ਨਹੀਂ ਕੀ ਹੋ ਗਿਆ। ਡਾਕਟਰ ਦੱਸੂ। ਹਾਂ, ਕੀ ਹੋ ਗਿਆ, ਕੀ ਹੋ ਗਿਆ? ਖੁਰਕ ਹੁੰਦੀ ਹੈ, ਖੁਰਕ ਹੁੰਦੀ ਹੈ ਤੇਰੇ, ਖੁਰਕ ਹੁੰਦੀ ਹੈ, ਹੂੰ ਖੁਰਕ ਹੁੰਦੀ ਹੈ। ਲਾਡੋ, ਓਏ ਲਾਡੋ, ਆਉਂਦਾ ਡਾਕਟਰ ਫਿਰ ਤੇਰੇ ਕਰਦਾ, ਤੇਰਾ ਟੀਕਾ ਲਾਊਗਾ ਨਾ, ਫਿਰ ਤੇਰੇ ਨਾਲ ਖਾਰਸ਼ ਜੀ ਹੋਣੋਂ ਹਟ ਜੂਗੀ ਉਹਦੇ ਨਾਲ। ਵਿਚਾਰੀ ਦੇ ਖੁਰਕ ਹੋਈ ਜਾਂਦੀ ਹੈ ਜੀ, ਕੀ ਪਤਾ ਮੱਚਦੇ ਵੀ ਹੋਣ ਹਨਾ। ਤੇ ਸਾਨੂੰ ਤਾਂ ਐਂ ਆ ਕਿਤੇ ਕੋਈ ਹੋਰ ਹੀ ਨਾ ਬਿਮਾਰੀ ਹੋਵੇ। ਆ ਦੇਖੋ ਕਿੱਡਾ ਹੋਇਆ ਪਿਆ ਗਾ ਥੱਲੋਂ ਧੌਣ ਗਲ ਜਾ ਮੂੰਹ ਕੋਲ ਥੱਲੇ।
ਚਲੋ ਜੀ, ਦੇਖਦੇ ਹਾਂ ਕੀ ਬਣਦਾ। ਤੇ ਜਸ਼ਨ ਦੇ ਡੈਡੀ ਨੇ ਨਹਾਉਣਾ ਹੈ, ਕਹਿੰਦਾ ਜੇ ਮੈਂ ਨਹਾਉਣ ਲੱਗ ਗਿਆ ਡਾਕਟਰ ਆ ਜੂ। ਹਜੇ ਤੱਕ ਡਾਕਟਰ ਆਇਆ ਨਹੀਂ। ਪੰਜ ਫੋਨ ਲਾਉਣੇ ਆ, ਕਹਿੰਦਾ ਬਸ ਪੰਜ ਮਿੰਟਾਂ 'ਚ ਆ ਗਿਆ। ਤੇ ਪਤਾ ਨਹੀਂ ਕੀ ਜੀ ਝੋਟੀ ਤੇ ਗਰੋਹ ਆ ਸਾਡੀ ਤੇ। ਪਹਿਲਾਂ ਇਹਨੂੰ ਹਫ਼ਤਾ ਕੁ ਪਹਿਲਾਂ ਇਹਨੂੰ ਬੁਖਾਰ ਹੋ ਗਿਆ, ਇੰਨਾ ਇੱਕ ਸੌ ਚਾਰ ਬੁਖਾਰ ਸੀ, ਤੇ ਅੱਜ ਆ ਹੋ ਗਿਆ ਵਿਚਾਰੀ ਦੇ, ਪਤਾ ਨਹੀਂ ਕੀ ਇਹ ਤੇ ਗਰੋਹ ਆ। ਚਲੋ ਜੀ, ਦੇਖਦੇ ਆ ਹੁਣ ਡਾਕਟਰ ਆਊਗਾ, ਫਿਰ ਕੋਈ ਟੀਕਾ ਟੱਲਾ ਲਾਊਗਾ ਤਾਂ ਕੋਈ ਫਰਕ ਪਊਗਾ, ਤੜਕੇ ਨੂੰ ਕਿਤੇ ਜਾ ਕੇ ਫਰਕ ਪਊਗਾ। ਬਾਕੀ ਦੇਖਦੇ ਹਾਂ ਕੀ ਦੱਸੂਗਾ ਆ ਕੇ, ਹਜੇ ਤੱਕ ਆਇਆ ਨਹੀਂ। ਬਸ ਜੀ ਅਸੀਂ ਵੀ ਲੱਗਦੇ ਹਾਂ ਰੋਟੀ, ਟਾਈਮ ਪੌਣੇ ਸੱਤ ਦਾ ਹੋ ਗਿਆ। ਤੇ ਅੱਜ ਸਾਡੇ ਜੀ ਸੱਤ ਵਜੇ ਗੁਰਦੁਆਰਾ, ਸਾਡੇ ਗੁਰਦੁਆਰਾ ਸਾਹਿਬ 'ਚ ਬੀਬੀ ਰਜਨੀ ਫਿਲਮ ਦਿਖਾਈ ਜਾਊਗੀ ਜੀ। ਤੇ ਮੁੰਡਿਆਂ ਨੂੰ ਤਾਂ ਉਹ ਹੁੰਦਾ ਹਨਾ ਵੀ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਕਹਿ ਦੇਣਗੇ ਵੀ ਅਸੀਂ ਫਿਲਮ ਦੇਖ ਕੇ ਆਉਣੀ ਆ, ਵਗ ਜਾਣਗੇ। ਮੇਰਾ ਇੰਨਾ ਜੀਅ ਹੈ, ਪਰ ਕੁੜੀਆਂ ਨੂੰ ਬਹੂਆਂ ਨੂੰ ਇੰਨੀਆਂ ਪਾਬੰਦੀਆਂ ਕਿਉਂ ਆ, ਜਾਣ ਨਹੀਂ ਦਿੰਦੇ। ਤੇ ਨਹੀਂ ਤਾਂ ਵਧੀਆ ਲਾਈਵ ਵਧੀਆ ਫਿਲਮ ਦੇਖ ਆਉਂਦੇ, ਵੱਡੀ ਸਕਰੀਨ ਲਾਉਂਦੇ ਹੁੰਦੇ ਆ ਜੀ ਸਾਡੇ ਉੱਥੇ ਗੁਰਦੁਆਰਾ ਸਾਹਿਬ, ਉੱਥੇ ਫਿਲਮ ਦਿਖਾਉਂਦੇ ਹੁੰਦੇ ਆ। ਤੇ ਚਲੋ ਜੀ, ਚਲੋ YouTube 'ਤੇ ਆ ਜੂਗੀ, ਆਪਾਂ ਉੱਥੇ ਦੇਖਿਆ ਉੱਥੇ ਦੇਖ ਲਾਂਗੇ YouTube 'ਤੇ, ਹੋਰ ਕੀ ਕਰ ਸਕਦੇ ਆ। ਤੇ ਸਾਡੇ ਜੀ ਗੁਰਦੁਆਰੇ ਨਾ ਵੀ ਕੋਈ ਨਾ ਕੋਈ ਧਾਰਮਿਕ ਫਿਲਮ ਦਿਖਾਉਂਦੇ ਹੀ ਰਹਿੰਦੇ ਆ, ਸਾਹਿਬਜ਼ਾਦਿਆਂ ਦੀਆਂ ਹੋਵੇ ਜਾਂ ਕੋਈ ਵੀ ਧਾਰਮਿਕ ਫਿਲਮ ਨਾਲ ਧਰਮ ਨਾਲ ਜੁੜੀ ਹੋਵੇ, ਸਿੱਖ ਧਰਮ ਨਾਲ, ਉਹ ਫਿਲਮਾਂ ਦਿਖਾਉਂਦੇ ਹੁੰਦੇ ਆ। ਤੇ ਅੱਜ ਬੀਬੀ ਰਜਨੀ ਫਿਲਮ ਦਿਖਾਈ ਜਾਊਗੀ ਜੀ। ਤੇ ਆਖਿਆ ਜੀ ਸਾਰੇ ਜਣੇ ਪਹੁੰਚਿਓ, ਪਰ ਸਾਰੇ ਜਣੇ ਨਹੀਂ ਪਹੁੰਚ ਸਕਦੇ, ਜੀਅ ਕਰਦਾ ਹੋਏ ਸਾਡੇ ਵਰਗੇ ਦਾ ਫਿਰ ਵੀ ਨਹੀਂ ਜਾ ਸਕਦੇ। ਤੇ ਚਲੋ ਜੀ, ਆਪਾਂ YouTube 'ਤੇ ਦੇਖ ਲਾਂਗੇ, YouTube 'ਤੇ ਆ ਜੂਗੀ ਕਿਤੇ। ਚਲੋ ਜੀ, ਇਸ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਆਪਾਂ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ ਵੀ ਆਪਣੀ ਝੋਟੀ ਦਾ ਡਾਕਟਰ ਨੇ ਕੀ ਕਿਹਾ, ਵੀ ਕੀ ਹੋਇਆ, ਜਾਂ ਕੋਈ ਵੀ ਲੜਿਆ ਕੁਛ ਇਹਦੇ, ਜਾਂ ਕੋਈ ਹੂੰ ਕੋਈ ਅਲਰਜੀ ਆ। ਚਲੋ ਦੇਖਦੇ ਆਊਗਾ। ਮੈਨੂੰ ਆਏ ਮੈਂ ਡੀਕ ਡੀਕ ਕੇ ਮੈਂ ਕਿਹਾ ਫੇਰ ਹੀ ਵੀਡੀਓ the and ਕਰਾਂ, ਮੈਂ ਕਿਹਾ ਡਾਕਟਰ ਆ ਜਾਊਗਾ, ਹਜੇ ਤੱਕ ਆਇਆ ਨਹੀਂ। ਉਹਨੂੰ ਪੁੱਛਣ ਵਾਲਾ ਹੋਵੇ ਵੀ ਤੈਨੂੰ ਇਦੋਂ ਬਾਅਦ ਹਨੇਰੇ 'ਚ ਕੀ ਦਿਸੂਗਾ ਹੈ, ਵੀ ਤੂੰ ਮਾੜਾ ਦਿਨ ਖੜਾ ਹੁਣ ਆ ਜਾ ਦੇਖ ਲਾ। ਤੇ ਚਲੋ ਜੀ, ਫਿਰ ਅੱਜ ਦੀ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਫਿਰ ਮੈਥੋਂ ਐ ਵੀਡੀਓ the and ਨਹੀਂ ਹੋਣਾ ਕਿਉਂਕਿ ਮੈਂ ਰੋਟੀ ਲੱਗਣਾ, ਫਿਰ ਇਦੋਂ ਬਾਅਦ ਦਿਨ ਛਿਪ ਜਾਂਦਾ, ਜਮਾਂ ਹੀ ਹਨੇਰਾ ਹੀ ਹੋ ਜਾਂਦਾ ਰੋਟੀ ਪਕਾਉਂਦੇ ਕਰਦੇ। ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਆਪਾਂ ਨੈਕਸਟ ਬਲੌਗ ਦੇ ਨਾਲ। ਜੇ ਸਾਡੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡਾ ਬਲੌਗ ਦੇਖ ਰਹੇ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਜੇ ਬਾਕੀ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਜੀ। ਤੁਹਾਨੂੰ ਹੱਸਦੇ ਰਹੋ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ। ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।